ਰਾਤ ਨੂੰ ਸੌਣ ਵੇਲੇ ਇਹ ਸੋਚ ਲਓ ਕਿ ਸਾਡੇ 'ਚ ਕਿੰਨੀਆਂ ਕਮੀਆਂ, ਅਸੀਂ ਦੂਜੇ ਨੂੰ ਬਲੇਮ ਕਰੀ ਜਾਂਦੇ ਹਾਂ, ਆਪਦੀਆਂ ਕਮੀਆਂ ਵੀ ਠੀਕ ਕਰੀਏ। ਦੇਖੋ, ਗੱਲ ਇਹ ਹੈ, ਟੱਕਰ ਸਾਡੇ ਮੁਕਾਬਲੇ 'ਚ ਤਾਂ ਹੈ ਨਹੀਂ ਗੀ। ਅਸੀਂ ਬੜੇ ਤਕੜੀ ਪਾਰਟੀ ਆ, ਲੋਕ ਮੰਨਦੇ ਆ, ਲੋਕ ਹਿੱਤਾਂ ਦੀ ਗੱਲ ਕਰਦੇ ਆ। ਔਰ Congress ਨੇ ਬਿਲਕੁਲ ਸਾਦੀ ਲੇਡੀ ਦੇਤੀ ਆ ਜਿਹਨੂੰ ਕੋਈ ਜਾਣਦਾ ਨਹੀਂ ਆ। ਐਵੇਂ ਹੀ ਸਾਰੇ ਥਾਵਾਂ ਤੇ ਮੈਨੇਜ ਹੋਈਆਂ ਨੇ ਸੀਟਾਂ। ਕਿੱਥੇ ਸਾਡਾ ਦੇਸ਼ ਆ, ਇਹਨੂੰ ਅਸੀਂ World Trade ਦੇ ਵਿੱਚ ਲੈ ਕੇ ਜਾ ਰਹੇ ਹਾਂ। ਪ੍ਰਧਾਨ ਮੰਤਰੀ ਦਾ ਸੁਪਨਾ ਹੈ ਕਿ ਸਾਡੇ ਮੂੰਗੀ ਬੀਜੀ ਹੋਵੇ ਤੇ World Trade ਜਾਵੇ, ਸਾਨੂੰ ਕਿ ਵਿਦੇਸ਼ਾਂ ਤੋਂ ਮੂੰਗੀ ਮੰਗਾਉਣੀ ਪੈਂਦੀ ਹੈ। ਬਹੁਤੀ ਮੂੰਗੀ ਅਸੀਂ ਕੈਨੇਡਾ ਤੋਂ ਮੰਗਾਉਂਦੇ ਹਾਂ।
Ajit WebTV ਵੇਖ ਰਹੇ ਸਮੂਹ ਦਰਸ਼ਕਾਂ ਦਾ ਬਹੁਤ-ਬਹੁਤ ਨਿੱਘਾ ਸਵਾਗਤ। ਮੈਂ ਹਰਦਵਿੰਦਰ ਸਿੰਘ। ਜਿਵੇਂ-ਜਿਵੇਂ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਉਵੇਂ-ਉਵੇਂ ਸਿਆਸੀ ਅਖਾੜਿਆਂ ਦੇ ਵਿੱਚ ਸਿਆਸਤ ਹੈ ਜਿਹੜੀ ਉਹ ਪੂਰੀ ਤਰ੍ਹਾਂ ਗਰਮਾ ਚੁੱਕੀ ਹੈ ਤੇ ਵੱਖ-ਵੱਖ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੀਆਂ ਨੇ ਤੇ ਆਪਣਾ ਚੋਣ ਪ੍ਰਚਾਰ ਜਿਹੜਾ ਹੈਗਾ ਉਹ ਜ਼ੋਰਾਂ ਸ਼ੋਰਾਂ ਦੇ ਨਾਲ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅੱਜ ਭਾਜਪਾ ਦੀ ਗੱਲ ਕਰਾਂਗੇ ਤੇ ਭਾਜਪਾ ਕਿਸ ਰਣਨੀਤੀ ਦੇ ਨਾਲ Punjab ਅੰਦਰ ਚੋਣ ਮੈਦਾਨ ਵਿੱਚ ਉਤਰੀ ਹੈ, ਉਸ ਸੰਬੰਧੀ ਸਾਰੀ ਚਰਚਾ ਕਰਨ ਦੇ ਲਈ ਅੱਜ ਮੇਰੇ ਨਾਲ Bharatiya Janata Party ਦੇ ਕੇਂਦਰੀ ਕਮੇਟੀ ਦੇ ਜਿਹੜੇ ਮੈਂਬਰ ਨੇ ਬੀਬੀ Amanjot Kaur Ramoowalia ਮੌਜੂਦ ਰਹਿਣਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ, ਬਹੁਤ ਬਹੁਤ ਸਵਾਗਤ ਹੈ ਜੀ। ਪਹਿਲਾ ਸਵਾਲ ਮੇਰਾ ਇਹੀ ਹੈ ਕਿ Bharatiya Janata Party Punjab ਅੰਦਰ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਕਿਹਨਾਂ ਮੁੱਦਿਆਂ ਨੂੰ ਲੈ ਕੇ ਤੇ ਕਿਸ ਰਣਨੀਤੀ ਦੇ ਨਾਲ ਚੋਣ ਮੈਦਾਨ ਦੇ ਵਿੱਚ ਉਤਰ ਚੁੱਕੀ ਹੈ?
ਦੇਖੋ ਜੀ, ਅਸੀਂ ਇਹ ਤਾਂ ਹੈ ਨਹੀਂ ਕਿ ਇਕੱਲੇ ਮੁੱਦੇ ਲੈ ਕੇ ਆਏ ਹਾਂ, ਅਸੀਂ ਕੁਛ ਕਰਕੇ ਦਿਖਾਇਆ, ਦੇਸ਼ ਨੂੰ ਉਸ ਲੈਵਲ ਤੇ ਲੈ ਗਏ ਹਾਂ ਕਿ ਜਿੱਥੇ ਦੇਸ਼ ਕਦੇ ਸੁਪਨੇ 'ਚ ਵੀ ਨਹੀਂ ਜਾ ਸਕਦਾ ਸੀ। ਪ੍ਰਧਾਨ ਮੰਤਰੀ ਸਾਨੂੰ ਫਸਟ ਵਰਲਡ ਕੰਟਰੀਆਂ ਦੇ ਬਰਾਬਰ ਲਿਜਾ ਕੇ ਬਿਠਾਤਾ ਔਰ ਦੇਸ਼ ਦਾ ਇੱਕ ਸਾਰੀ ਦੁਨੀਆ ਦੇ ਵਿੱਚ ਮੈਸੇਜ ਗਿਆ ਕਿ ਹਿੰਦੁਸਤਾਨ ਇੱਕ ਤਕੜਾ ਦੇਸ਼ ਆ, ਸਟਰੋਂਗ ਕੰਟਰੀ ਆ, ਉਹ ਇਕਨੋਮਿਕਲੀ ਵੀ ਔਰ ਵੈਸੇ ਵੀ ਜੇ ਅਸੀਂ ਫੌਜ ਦੇ ਤਰੀਕੇ ਨਾਲ, ਤੌਰ ਤਰੀਕੇ ਨਾਲ ਦੇਖੀਏ, ਜੋ ਬਹੁਤ ਜ਼ਰੂਰੀ ਹੁੰਦਾ। ਔਰ ਦੂਜੀ ਗੱਲ, ਮੁੱਦੇ ਇਹ ਆ ਕਿ ਜੋ ਬੇਸਿਕ ਅੰਦਰੂਨੀ ਮੁੱਦੇ ਆ, ਕਿਸਾਨਾਂ ਤੋਂ ਲੈ ਕੇ ਔਰ ਛੋਟੇ ਵਪਾਰੀਆਂ ਤੋਂ ਲੈ ਕੇ ਵੱਡੇ ਵਪਾਰ ਤੱਕ, ਹਰ ਬੰਦੇ ਨੂੰ ਉਹਦੇ ਮੁਤਾਬਕ ਫੈਸਿਲਿਟੀ ਮਿਲ ਰਹੀ ਆ, ਉਹਦੇ ਮੁਤਾਬਕ ਉਹਨਾਂ ਦੀਆਂ ਜ਼ਰੂਰਤਾਂ ਮਿਲ ਰਹੀਆਂ। ਔਰ ਜੇ ਮੈਂ ਕਿਸਾਨੀ ਦੀ ਗੱਲ ਕਰਾਂ ਤਾਂ ਕਿਸਾਨਾਂ ਨੂੰ 2000 ਰੁਪਇਆ ਪਰ ਏਕੜ ਸਾਲ ਦਾ ਅੱਜ 1947 ਤੋਂ ਲੈ ਕੇ ਤੇ ਸ਼੍ਰੀ ਰਾਮਾ ਸਵਾਮੀ ਜੀ ਦੇ ਕਿਤੇ ਵੀ ਉਹਨਾਂ ਦੀ ਜੋ ਸਿਧਾਂਤ ਬਣਾਏ ਆ, ਉਹਨਾਂ ਨੂੰ ਕਿਸੇ ਨੇ ਇੰਪਲੀਮੈਂਟ ਨਹੀਂ ਸੀ ਕੀਤਾ। ਜੇ ਕੋਈ ਕਰ ਰਿਹਾ ਤਾਂ Bharatiya Janata Party ਕਰ ਰਹੀ ਹੈ।
ਨਹੀਂ, ਪਰ ਮੇਰਾ ਸਵਾਲ ਇਹ ਸੀ ਕਿ ਹੁਣ ਕਿਹੜੀ ਰਣਨੀਤੀ ਨੂੰ ਲੈ ਕੇ Punjab ਦੇ ਵਿੱਚ ਉਤਰੋਗੇ, ਕਿਉਂਕਿ ਲਗਾਤਾਰ Punjab ਦੇ ਅੰਦਰ ਵਿਰੋਧ ਹੈ ਜਿਹੜਾ ਪਿੰਡਾਂ ਦੇ ਵਿੱਚ ਖਾਸ ਕਰਕੇ ਕਿਸਾਨ ਜਿਹੜੇ ਹੈਗੇ ਆ ਉਹ ਕਰਦੇ ਹੋਏ Bharatiya Janata Party ਦਾ ਨਜ਼ਰ ਆ ਰਹੇ ਨੇ।
ਦੇਖੋ, ਇੱਕ ਤਾਂ ਮੈਂ ਬੇਨਤੀ ਕਰੂੰਗੀ ਪੰਜਾਬੀਆਂ ਨੂੰ ਕਿ ਥੋੜਾ ਜਿਹਾ ਗਲੋਬਲ ਪਿਕਚਰ ਦੇਖਿਆ ਕਰੋ ਔਰ ਥੋੜੇ ਜਿਹੇ ਸਿਆਣੇ ਹੋ ਜਾਓ ਕਿ ਤੁਸੀਂ ਕੇਂਦਰ ਨਾਲ ਹਮੇਸ਼ਾ ਪੰਗਾ ਨਹੀਂ ਲੈ ਸਕਦੇ। ਸਿਆਣੇ ਹੋਵੋ, ਜਿਵੇਂ ਹੁਣੇ ਆਪਾਂ ਗੱਲ ਕਰਦੇ ਸੀ Chandigarh ਸਿਆਣਾ, ਹਿਮਾਚਲ ਸਿਆਣਾ, ਕਿ ਤੁਹਾਨੂੰ ਉੱਥੋਂ ਫੰਡ ਆਉਣੇ ਆ। ਜੇ ਤੁਸੀਂ ਫੰਡ ਹੀ ਨਹੀਂ ਲਾਓਗੇ ਤੇ ਅਸੀਂ ਅੱਗਿਓਂ ਗਰੀਬੀ ਵੱਲ ਤੁਸੀਂ ਜਾਵਾਂਗੇ। ਤੇ ਉਹਦੇ ਲਈ ਜ਼ਰੂਰੀ ਆ ਕਿ ਅਸੀਂ ਕੇਂਦਰ ਦਾ ਮਾੜੀ ਮੋਟੀ ਉਹਨਾਂ ਦੀ ਗੱਲ ਤਾਂ ਸੁਣੀਏ। ਜੇ ਮੈਂ ਦੇਖਿਆ ਜਾਵੇ ਕਿ ਜੋ ਸਾਡਾ ਵਿਰੋਧ ਹੋ ਰਿਹਾ ਉਹ ਬਹੁਤ ਨਜਾਇਜ਼ ਵਿਰੋਧ ਹੋ ਰਿਹਾ। ਇੱਕ ਗੱਲ ਮੈਂ ਕੱਲ੍ਹ ਹੀ ਪਤਾ ਕੀਤੀ ਆ ਕਿ ਸਾਡੇ ਆਪਣੇ ਵਰਕਰਾਂ ਨੇ ਕਿਹਾ ਕਿ ਪਿੱਛੇ ਜੇ ਤੁਸੀਂ ਦੇਖ ਲਓ ਹੰਸਰਾਜ ਜੀ ਦੀ ਜੋ ਪੋਜੀਸ਼ਨ ਸੀ ਧਰਮਕੋਟ ਦੇ ਵਿੱਚ, ਉੱਥੇ ਮੇਰੇ ਕੁਝ ਲੋਕ ਖੜੇ ਸਨ, ਉਹਨਾਂ ਨੇ ਦੱਸਿਆ ਕਿ ਵਿਰੋਧ ਕਰਨ ਵਾਲੇ ਕਿਸਾਨ ਨਹੀਂ ਸਨ, ਅਕਾਲੀ ਦਲ, ਆਮ ਆਦਮੀ ਪਾਰਟੀ ਔਰ Congress ਦੇ ਵਰਕਰ ਸਨ ਜੋ ਹੰਸਰਾਜ ਵਰਗੇ ਇੱਕ ਦਰਵੇਸ਼ ਬੰਦੇ ਦਾ ਵਿਰੋਧ ਕਰ ਰਹੇ ਆ, ਜੋ ਲੋਕ ਸੇਵਾ ਨੂੰ ਸਮਰਪਿਤ ਆ। ਉਹਨਾਂ ਨੇ ਆਪਣਾ ਤਮਾਮ ਜੀਵਨ ਲੋਕ ਸੇਵਾ ਦੇ ਵਿੱਚ ਲਾਤਾ, ਆਪਣੀ ਭਾਸ਼ਾ ਦੀ ਸੇਵਾ ਕੀਤੀ। ਔਰ ਉਹੋ ਜਿਹਾ ਸ਼ਖਸ ਜਿਹਨੇ ਕਿਤੇ ਬਹੁਤ ਮਾੜੇ ਸਮੇਂ ਦੇ ਵਿੱਚ ਜਿਹੜਾ ਉਹਨਾਂ ਨੇ ਕਿਹਾ ਕਿ ਪੱਤਾ ਪੱਤਾ ਸਿੰਘਾਂ ਦਾ ਵੈਰੀ, ਜਿਸ ਬੰਦੇ ਨੇ ਗਾਇਆ ਹੋਵੇ ਇਹ, ਤੇ ਉਹਨਾਂ ਨੂੰ ਤੁਸੀਂ ਐਵੇਂ ਕਰੋ, ਇਹ ਚੰਗੀ ਗੱਲ ਨਹੀਂ ਆ। ਪੰਜਾਬੀਆਂ ਨੂੰ ਸਮਝਣਾ ਚਾਹੀਦਾ ਔਰ ਉਹਨਾਂ ਦੀ ਗੱਲ ਸੁਣੋ। ਬੜੇ ਸਿਆਣੇ ਆ, ਪ੍ਰਧਾਨ ਮੰਤਰੀ ਦੇ ਬਹੁਤ ਨਜ਼ਦੀਕ ਆ। ਮੈਂ ਫਿਰ ਕਹੂੰਗੀ ਕਿ ਜੇ ਉਹ ਚੁਣੇ ਜਾਂਦੇ ਆ ਤਾਂ ਪ੍ਰਧਾਨ ਮੰਤਰੀ ਦੇ ਬਹੁਤ ਨਜ਼ਦੀਕ ਆ, Punjab ਦੇ ਬਹੁਤ ਸਾਰੇ ਕੰਮ ਕਰਵਾ ਸਕਦੇ ਆ। ਸਾਨੂੰ ਪਤਾ ਨਹੀਂ ਕਿਉਂ ਸਾਡੇ ਲੋਕ ਇਹ ਕਹਿਣ ਲੱਗੇ ਕਿ ਜ਼ਿੰਦਾਬਾਦ, ਮੁਰਦਾਬਾਦ ਔਰ ਬੱਸਾਂ ਰੋਕ ਲਓ, ਟ੍ਰੇਨਾਂ ਰੋਕ ਲਓ, ਪਰ ਜੋ ਗੱਲਾਂ ਟੇਬਲ ਤੇ ਬੈਠ ਕੇ ਹੋ ਸਕਦੀਆਂ, ਜੋ ਸਿਆਸਤ ਇਹਨੂੰ ਹੀ ਕਹਿੰਦੇ ਹੁੰਦੇ ਸੀਗੇ ਲੋਕ ਕਿ ਟੇਬਲ ਤੇ ਬੈਠ ਕੇ ਮਸਲੇ ਹੱਲ ਹੋ ਸਕਦੇ, ਉੱਥੋਂ ਤੋਂ ਅਸੀਂ ਬਹੁਤ ਦੂਰ ਚਲੇ ਗਏ। ਔਰ ਜਿਹੜੇ ਸਾਡੇ ਲੀਡਰ ਵੀ ਆ, ਜੋ ਵੀ ਚਾਹੇ ਉਹ ਕਿਸਾਨ ਮੋਰਚੇ ਦੇ ਆ, ਚਾਹੇ ਸਾਡੀ ਦੂਜੀਆਂ ਪਾਰਟੀਆਂ ਦੇ ਲੀਡਰ ਆ, ਐਡੀ ਸੌੜੀ ਸਿਆਸਤ ਨਾ ਕਰਨ, ਮਾੜੀ ਸਿਆਸਤ ਨਾ ਕਰਨ। ਸਭ ਨੂੰ ਅਧਿਕਾਰ ਆ, ਡੈਮੋਕ੍ਰੈਟਿਕ ਕੰਟਰੀ ਆ। ਜੇ ਤੁਸੀਂ ਮੰਗ ਕੀਤੀ, ਤੁਹਾਡੇ 3 ਕਾਨੂੰਨ ਵਾਪਸ ਲਏ ਗਏ ਔਰ ਤੁਹਾਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ MSP ਦੇ ਨਾਲ, ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਦੇ 22 ਚੀਜ਼ਾਂ ਤੇ MSP ਦੇ ਦਿੱਤੀ ਗਈ ਆ, ਔਰ ਜਦੋਂ ਤੁਹਾਨੂੰ ਸਭ ਕੁਝ ਮਿਲ ਰਿਹਾ ਤਾਂ ਤੁਸੀਂ ਐਵੇਂ ਨਾ ਕਰੋ ਕਿ ਉਲਝਾ ਕੇ ਬਾਰ-ਬਾਰ ਸਰਕਾਰ ਨੂੰ ਤੰਗ ਕਰੋਗੇ ਤਾਂ ਇਹਦਾ ਬਹੁਤ ਭਾਰੀ ਨੁਕਸਾਨ ਆ, Punjab ਦਾ ਨੁਕਸਾਨ ਆ। ਤੇ ਗਲੋਬਲੀ ਜੋ ਮੈਂ ਸਮਝਦੀ ਹਾਂ ਕਿ ਸਿੱਖ ਸਮਾਜ ਆ ਜੋ ਬਾਹਰ ਰਹਿੰਦਾ Punjab ਤੋਂ, ਉਹਨਾਂ ਬਾਰੇ ਵੀ ਸੋਚਣਾ ਚਾਹੀਦਾ। ਮੈਂ ਫਿਨਿਸ਼ ਕਰਦਾ ਕਿ 1984 ਵਿੱਚ ਜੋ ਨੁਕਸਾਨ Congress ਨੇ ਸਾਡਾ ਕੀਤਾ, ਸਿੱਖਾਂ ਦਾ ਕੀਤਾ, ਉਦੋਂ ਬਾਅਦ ਤਾਂ ਭੁੱਲ ਕੇ ਵੀ ਸਾਨੂੰ Congress ਨੂੰ ਵੋਟ ਨਹੀਂ ਸੀ ਪਾਉਣੀ ਚਾਹੀਦੀ। ਅਸੀਂ ਕਈ ਵਾਰ ਸਰਕਾਰ ਬਣਾਤੀ Punjab 'ਚ। ਸੋ ਇਹ ਦੇਖਣਾ ਚਾਹੀਦਾ ਲੋਕਾਂ ਨੂੰ।
ਨਹੀਂ, ਪਰ ਤੁਸੀਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਕਿਸਾਨ ਜਿਹੜੇ ਆ ਉਹ ਸਾਡਾ ਵਿਰੋਧ ਨਹੀਂ ਕਰ ਰਹੇ, ਬਲਕਿ ਵੱਖ-ਵੱਖ ਸਿਆਸੀ ਪਾਰਟੀਆਂ ਦੇ ਇਹ ਵਰਕਰ ਜਾਂ ਫਿਰ ਉਹਨਾਂ ਦੇ ਕਹਿਣ ਤੇ, ਸੀਨੀਅਰ ਲੀਡਰਸ਼ਿਪ ਦੇ ਕਹਿਣ ਤੇ ਉਹ ਅਜਿਹਾ ਜਿਹੜਾ ਹੈਗਾ ਸਿਆਸੀ ਪਾਰਟੀਆਂ ਹੀ ਨੀਵੀਂ ਪੱਧਰ ਦੀ ਰਾਜਨੀਤੀ ਕਰਕੇ ਸਾਰਾ ਕੁਝ ਕਰ ਰਹੀਆਂ ਨੇ। ਪਰ ਜਿਸ ਤਰੀਕੇ ਦੇ ਨਾਲ ਪੂਰੇ India ਦੇ ਵਿੱਚ India ਗੱਠਜੋੜ ਹੋਇਆ, ਕੀ ਲੱਗਦਾ ਵੀ Punjab ਦੇ ਵਿੱਚ ਵੀ ਸਿਆਸਤ ਹੈ ਜਿਹੜੀ ਇਸ ਨੂੰ ਲੈ ਕੇ ਪ੍ਰਭਾਵਿਤ ਹੁੰਦੀ ਹੋਈ ਨਜ਼ਰ ਆਵੇਗੀ? ਕਿਉਂਕਿ Chandigarh ਦੇ ਵਿੱਚ ਵੀ ਹੁਣ ਆਮ ਆਦਮੀ ਪਾਰਟੀ ਤੇ Congress ਜਿਹੜੀ ਆ ਉਹ ਇਕਜੁੱਟ ਹੋ ਕੇ ਜਿਹੜਾ ਹੈਗਾ ਇਸ ਸੀਟ ਦੇ ਉੱਤੇ ਲੜ ਰਹੀਆਂ ਨੇ, ਤੇ ਟੱਕਰ ਮੰਨਦੇ ਹੋ ਫਿਰ ਇਹਨਾਂ ਦੇ ਨਾਲ?
ਦੇਖੋ, ਗੱਲ ਇਹ ਹੈ, ਟੱਕਰ ਸਾਡੇ ਮੁਕਾਬਲੇ 'ਚ ਤਾਂ ਹੈ ਨਹੀਂ ਗੀ। ਅਸੀਂ ਬੜੇ ਤਕੜੀ ਪਾਰਟੀ ਆ, ਲੋਕ ਮੰਨਦੇ ਆ, ਲੋਕ ਹਿੱਤਾਂ ਦੀ ਗੱਲ ਕਰਦੇ ਆ। ਜਿਹੜਾ ਇਹ India ਗੱਠਜੋੜ ਆ, ਇਹ ਇਕੱਲੇ ਹਿੰਦੁਸਤਾਨ 'ਚ ਨਹੀਂ ਹੋਇਆ, Punjab ਇਹ ਤੋਂ ਬਚ ਨਹੀਂ ਸਕਿਆ। ਦੇਖੋ, ਮੈਂ ਸਮਝਦੀ ਆ ਕਿ ਮੈਨੇਜ ਹੋਈਆਂ ਸੀਟਾਂ, ਬਹੁਤ ਸਾਰੀਆਂ ਸੀਟਾਂ ਮੈਨੇਜ ਹੋਈਆਂ। ਫਰੀਦਕੋਟ ਵਾਲੀ ਸੀਟ ਮੈਨੇਜ ਹੋਈ ਵੀ ਆ ਕਿ ਉੱਥੇ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਦਿੱਤਾ ਤਕੜਾ ਔਰ Congress ਨੇ ਬਿਲਕੁਲ ਸਾਦੀ ਲੇਡੀ ਦੇਤੀ ਆ ਜਿਹਨੂੰ ਕੋਈ ਜਾਣਦਾ ਨਹੀਂ ਆ। ਐਵੇਂ ਹੀ ਸਾਰੇ ਥਾਵਾਂ ਤੇ ਮੈਨੇਜ ਹੋਈਆਂ ਵੀਆਂ ਸੀਟਾਂ। ਤਾਂ ਇਹਨਾਂ ਦਾ ਆਪਸ ਵਿੱਚ ਗੱਠਜੋੜ ਆ। ਜੇ ਦੇਖਿਆ ਜਾਵੇ ਮਨੀਸ਼ ਤਿਵਾੜੀ ਤੇ ਇਹਨਾਂ ਦੇ ਇੱਕ ਜਰਨੈਲ ਸਿੰਘ ਜੋ ਇੰਚਾਰਜ ਹੈਗੇ ਆ Punjab ਤੇ Chandigarh ਦੇ ਆਮ, ਉਹ ਇਕੱਠੇ ਬੈਠੇ ਆ।
ਜੀ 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 ਆਮ ਆਦਮੀ ਪਾਰਟੀ।
ਜਦੋਂ Chandigarh 'ਚ ਇਕੱਠੇ ਬੈਠੇ ਆ ਤੇ Punjab 'ਚ ਜਾ ਕੇ ਉਹਨਾਂ ਨੇ ਕਿਵੇਂ ਵਿਰੋਧ ਕਰ ਦੇਣਗੇ? ਇਹ ਤਾਂ ਆਪਾਂ ਹਿਊਮਨ ਹੀ ਆ, ਸੁਭਾਵਿਕ ਗੱਲ ਆ ਕਿ ਜਦੋਂ ਇੱਕ ਥਾਂ ਮਿੱਤਰ ਤਾਂ ਦੂਜੇ ਥਾਂ ਦੁਸ਼ਮਣੀ ਕਿਵੇਂ ਕਹਿ ਲੋਗੇ? ਇਹ ਸਾਰੇ ਅੱਖਾਂ ਨੂੰ ਧੂੜ ਲਾਉਂਦੇ ਆ। ਔਰ ਜ਼ਿਆਦਾ ਮੈਂ ਸਮਝਦੀ ਆ ਕਿ Congress ਔਰ ਆਮ ਆਦਮੀ ਪਾਰਟੀ ਹੀ ਖਲਾਰਾ ਪਾ ਰਹੇ ਆ ਕਿ ਭਾਜਪਾ ਥੋੜ੍ਹੀ ਜਿਹੀ ਨੀਵੀਂ ਚਲੀ ਜਾਵੇ, ਔਰ ਅਕਾਲੀ ਦਲ ਵੀ ਆਪਦਾ ਇਸ ਤੇ ਰੋਟੀਆਂ ਸੇਕ ਰਿਹਾ ਕਿ ਜਿਹੜੀ ਵੋਟ ਆ ਉਹ ਭਾਜਪਾ ਦੀ ਬਜਾਏ ਹੋਰ ਕਿਸੇ ਨੂੰ ਪੈ ਜਾਏ, ਵੋਟਾਂ ਖਰਾਬ ਹੋਣ।
ਨਹੀਂ, ਪਰ MSP ਦੀ ਤੁਸੀਂ ਗੱਲ ਕੀਤੀ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਬਹੁਤ ਸਾਰੀਆਂ ਫਸਲਾਂ ਤੇ MSP ਦੇ ਦਿੱਤੀ ਆ ਆਲਰੇਡੀ, ਪਰ MSP ਦੀ ਗੱਲ ਤਾਂ ਆਮ ਆਦਮੀ ਪਾਰਟੀ ਹੋਈ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਸੀ ਬਣਨ ਤੋਂ ਪਹਿਲਾਂ ਮੁੱਖ ਮੰਤਰੀ ਦੀ ਭਾਵੇਂ ਮੈਂ ਗੱਲ ਕਰ ਲਵਾਂ, ਭਾਵੇਂ ਇਹਨਾਂ ਦੇ ਸੀਨੀਅਰ ਲੀਡਰਸ਼ਿਪ ਦੀ ਮੈਂ ਗੱਲ ਕਰ ਲਵਾਂ, ਉਹ ਕਰਦੇ ਹੋਏ ਨਜ਼ਰ ਆ ਰਹੇ ਸੀ।
ਹਾਂਜੀ।
ਹੁਣ ਫੇਰ ਉਹੀ ਗੱਲਾਂ ਜਿਹੜੀਆਂ ਨੇ ਕਿਸਾਨਾਂ ਦੇ ਕੰਨਾਂ ਦੇ ਵਿੱਚ ਫੂਕ ਮਾਰਨੀ ਸ਼ੁਰੂ ਕਰ ਦਿੱਤੀ ਗਈ ਆ ਕਿ ਜੇਕਰ ਤੁਸੀਂ ਮੁੜ ਤੋਂ ਸਾਡੀ ਪਾਰਟੀ ਨੂੰ ਮੌਕਾ ਦਿੰਦੇ ਹੋ ਤਾਂ ਅਸੀਂ ਲੋਕ ਸਭਾ ਦੇ ਵਿੱਚ ਵੀ ਜਾ ਕੇ ਕਿਸਾਨਾਂ ਲਈ MSP ਮੰਗਾਂਗੇ। ਅਜੇ ਤੱਕ Punjab ਦੇ ਵਿੱਚ ਤਾਂ ਲਾਗੂ ਨਹੀਂ ਹੋਈ, Punjab ਦੇ ਵਿੱਚ ਤਾਂ MSP ਦਿੱਤੀ ਨਹੀਂ, 5 ਮਿੰਟ ਦੇ ਵਿੱਚ MSP ਦੇਣ ਦੀਆਂ ਗੱਲਾਂ ਹੁੰਦੀਆਂ ਸੀ।
ਦੇਖੋ, ਗੱਲ ਸੁਣੋ, 60 ਸਾਲਾਂ ਤੋਂ Congress ਕੁਛ ਨਹੀਂ ਦੇ ਸਕੀ ਤੇ ਹੁਣ ਕੀ ਦੇਊਗੀ?
ਜੀ। ਹੂੰ
ਔਰ ਆਮ ਆਦਮੀ ਪਾਰਟੀ ਚੁਟਕੀਆਂ ਮਾਰਦੀ ਸੀ ਕਿ ਆਏ MSP ਬਣੂਗੀ ਤਾਂ ਫਿਰ Punjab ਨੂੰ ਦੇ ਦੇਣ ਨਾ। ਹਰਿਆਣੇ ਨੇ ਤਾਂ ਰੇਟ ਵਧਾਏ ਆ ਬਹੁਤ ਸਾਰੀਆਂ ਚੀਜ਼ਾਂ ਦੇ, 22 ਤੁਹਾਨੂੰ ਫਸਲਾਂ ਦੇ ਰੇਟ ਵਧਾਏ ਆ। ਔਰ ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੁੰਦੀ ਆ ਕਿ ਪੰਜਾਬੀਓ ਇਨਸਾਫ ਕਰੋ, ਜੇ ਕਿਤੇ ਉੱਚੀ ਨੀਵੀਂ ਥੋੜੀ ਬਹੁਤੀ ਗੱਲ ਹਰਿਆਣੇ ਦੇ ਵਿੱਚ ਹੋ ਗਈ ਸੀ ਤਾਂ ਪ੍ਰਧਾਨ ਮੰਤਰੀ ਨੇ ਮੁੱਖ ਮੰਤਰੀ ਉਤਾਰਤਾ। ਕਦੇ ਹੋਇਆ ਨਹੀਂ ਆ ਕਿ ਇਲੈਕਸ਼ਨ ਨੇੜੇ ਹੋਣ ਔਰ ਮੁੱਖ ਮੰਤਰੀ ਨੂੰ ਉਤਾਰ ਦਿੱਤਾ ਜਾਵੇ, ਕਿਉਂਕਿ ਉਹਨਾਂ ਤੋਂ ਗਲਤੀਆਂ ਹੋਈਆਂ ਸਨ ਔਰ ਉਹਨਾਂ ਨੂੰ ਇਸ ਗਲਤੀ ਦੀ ਸਜ਼ਾ ਮਿਲੀ ਹੈ। ਔਰ ਦੂਜੀ ਗੱਲ ਮੈਂ ਇਹ ਵੀ ਕਹਿਣਾ ਚਾਹੂੰਗੀ ਕਿ ਜੋ ਪ੍ਰਧਾਨ ਮੰਤਰੀ ਨੇ ਜਾਂ BJP ਨੇ ਇਸ ਦੇਸ਼ ਲਈ, ਸਿੱਖਾਂ ਲਈ, ਸਾਡੀ ਕੌਮ ਲਈ, ਪੰਜਾਬੀਆਂ ਲਈ ਕੀਤਾ, ਉਹ ਕਦੇ ਵੀ ਨਹੀਂ ਹੋ ਸਕਿਆ। ਅਸੀਂ ਸਿਰਫ ਅਰਦਾਸਾਂ ਕਰਦੇ ਸੀ 75 ਸਾਲ ਤੋਂ ਕਿ ਕਰਤਾਰਪੁਰ ਸਾਹਿਬ ਦੇ ਦਰਸ਼ਨ ਦਿਦਾਰੇ ਦਿਓ, ਸਾਡਾ ਲਾਂਘਾ ਖੋਲ੍ਹਤਾ। ਇਹ ਛੋਟੀ ਗੱਲ ਨਹੀਂ ਹੈ। ਮੈਂ ਸਮਝਦੀ ਹਾਂ ਕਿਤੇ ਨਾ ਕਿਤੇ ਰੋਟੀ ਤੋਂ ਪਹਿਲਾਂ ਵੀ ਗੁਰੂ ਆਉਂਦੇ ਆ, ਸਾਡਾ ਧਰਮ ਆਉਂਦਾ। ਔਰ ਛੋਟੇ ਸਾਹਿਬਜ਼ਾਦਿਆਂ ਦਾ ਕਦੇ ਨਾਂ ਨਹੀਂ ਸੀ। ਹੁਣ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਜਿੰਨੇ ਸਕੂਲ ਆ, ਉਹਨਾਂ 'ਚ ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹਾਇਆ ਜਾਂਦਾ, ਉਹਨਾਂ ਦੇ ਨਾਂ 'ਤੇ ਇੱਕ ਦਿਨ ਮਨਾਇਆ ਜਾਂਦਾ ਵੀਰ ਬਾਲ ਦਿਵਸ। ਔਰ ਤੁਸੀਂ ਦੇਖੋ, ਜਿਹੜੇ ਤੇਲਗੂ ਆ ਤਾਮਿਲਨਾਡੂ ਦੇ ਵਿੱਚ ਜਾਂ ਜਿਹੜੇ ਮਦਰਾਸੀ ਭਾਸ਼ਾ ਨਹੀਂ ਆਉਂਦੀਆਂ, ਉੱਥੇ ਜਾ ਕੇ ਸਾਹਿਬਜ਼ਾਦਿਆਂ ਦੀ ਤੇ ਸਿੱਖੀ ਦੀ ਔਰ ਗੁਰੂ ਗੋਬਿੰਦ ਸਿੰਘ ਦੀ ਗੱਲ ਹੁੰਦੀ ਆ, ਤੇ ਹੋਰ ਕੀ ਚਾਹੀਦਾ ਸਾਨੂੰ? ਇਹ ਸਾਰੀਆਂ ਗੱਲਾਂ ਨੂੰ ਅੱਖੋਂ ਪਰੋਖੇ ਨਾ ਕਰੋ। ਸਾਨੂੰ ਪੰਜਾਬੀਆਂ ਨੂੰ ਚਾਹੀਦਾ ਕਿ ਇੱਕ ਮੌਕਾ ਭਾਜਪਾ ਨੂੰ ਦਿਓ। ਭਾਜਪਾ ਦੇ ਕੈਂਡੀਡੇਟਾਂ ਦੀ ਇੱਜ਼ਤ ਕਰਨੀ ਚਾਹੀਦੀ ਆ, ਸਤਿਕਾਰ ਕਰਨਾ ਚਾਹੀਦਾ। ਤੁਹਾਡੇ ਲਈ ਉਹਨਾਂ ਨੇ ਕੰਮ ਕਰਨਾ ਆਉਣ ਵਾਲੇ 5 ਸਾਲਾਂ ਦੇ ਵਿੱਚ। ਆਪਣੇ ਆਪ ਨਾਲ ਬੇਇਨਸਾਫੀ ਕਰ ਰਹੇ ਹੋ। ਮੈਂ ਸਮਝਦੀ ਹਾਂ ਕਿ ਇਹ ਜੇ ਲੋਕ ਕਿਤੇ ਨਾ ਕਿਤੇ ਗੁੰਮਰਾਹ ਹੋਣਗੇ ਤਾਂ ਆਪਣੇ ਆਪ ਨਾਲ ਤੇ ਆਪਣੇ ਬੱਚਿਆਂ ਨਾਲ ਤੇ ਆਉਣ ਵਾਲੀ ਕੌਮ ਨਾਲ ਬੇਇਨਸਾਫੀ ਕਰਨਗੇ।
Punjab ਨੂੰ ਆਰਥਿਕ ਪੱਖੋਂ ਮਜ਼ਬੂਤ ਕਰਨ ਦੇ ਲਈ ਲਗਾਤਾਰ ਇਹ ਮੰਗ ਉੱਠਦੀ ਆ ਰਹੀ ਆ ਕਿ ਅੰਮ੍ਰਿਤਸਰ ਤੋਂ ਜਿਹੜਾ ਹੈਗਾ ਉਹ ਵਪਾਰ ਖੁੱਲ੍ਹਣਾ ਚਾਹੀਦਾ ਤੇ ਉੱਥੋਂ ਦਾ ਇਲਾਕਾ ਵੀ ਜਿਹੜਾ ਹੈਗਾ ਉਹ ਆਰਥਿਕ ਪੱਖੋਂ ਮਜ਼ਬੂਤ ਹੋਵੇਗਾ ਕਿ Punjab ਦਾ ਜਿਹੜਾ ਆਰਥਿਕ ਜਿਹੜਾ Punjab ਦਾ ਖਜ਼ਾਨਾ ਜਿਹੜਾ ਸਰਕਾਰੀ, ਉਹ ਵੀ ਜ਼ਰੂਰ ਭਰਦਾ ਹੋਇਆ ਨਜ਼ਰ ਆਵੇਗਾ। ਕੀ ਜਦੋਂ ਜੇਕਰ ਹੁਣ BJP ਨੂੰ Punjab ਦੇ ਲੋਕ ਜਾਂ ਕੁਝ ਕੁ ਸੀਟਾਂ ਦੇ ਕੇ ਜਿਹੜਾ ਹੈਗਾ Punjab ਤੋਂ ਜਿਤਾ ਕੇ ਭੇਜਣ ਲੋਕ ਸਭਾ ਦੇ ਵਿੱਚ, ਤਾਂ ਰੱਖਿਆ ਜਾਵੇਗਾ ਕਿ Punjab ਤੋਂ ਪਾਕਿਸਤਾਨ?
ਰੱਖਿਆ ਜਾ ਸਕਦਾ ਪੱਖ, ਕਿਉਂ ਨਹੀਂ? ਸਾਡੇ ਬੜੇ ਅੱਛੇ ਕੈਂਡੀਡੇਟ ਆ ਉੱਥੇ, ਉਹ ਬੜੇ ਵੱਡੇ ਖਾਨਦਾਨ ਤੋਂ ਆ ਔਰ ਜਿਨ੍ਹਾਂ ਨੇ ਸ਼ਹੀਦੀਆਂ ਪਾਈਆਂ ਉਹਨਾਂ ਦੇ ਖਾਨਦਾਨ ਤੋਂ ਆ, ਤੇਜਾ ਸਿੰਘ ਸਮੁੰਦਰੀ ਜੀ ਦੇ, ਔਰ ਪੜ੍ਹੇ ਲਿਖੇ ਬੰਦੇ ਆ ਔਰ ਉਹਨਾਂ ਨੇ ਦੁਨੀਆ ਦੇਸ਼ ਦੇਖਿਆ ਕਿ ਕਿਉਂ ਨਹੀਂ। ਪਰ ਜੇ ਤੁਸੀਂ ਇੱਥੇ ਆਮ ਆਦਮੀ ਪਾਰਟੀ ਮਾਹੌਲ ਹੀ ਨਹੀਂ ਠੀਕ ਕਰੂਗੀ, ਹਮੇਸ਼ਾ ਸਾਡਾ ਆਤੰਕਵਾਦ ਦਾ ਮਾਹੌਲ ਬਣਿਆ ਰਹੂਗਾ, ਗੈਂਗਸਟਰ ਵਾਰ ਹੁੰਦੀ ਰਹੂਗੀ, ਸੜਕ ਤੇ ਤੁਰਿਆ ਜਾਂਦਾ ਬੰਦਾ, ਬੁੜੀ ਲੇਡੀ, ਕੋਈ ਬੱਚਾ ਸੇਫ ਨਹੀਂ ਆ, ਜਿਹੜਾ ਖਾਣਾ ਖਾਂਦੇ ਆ ਉਹ ਸੇਫ ਨਹੀਂ ਆ, ਉਹਦੇ ਨਾਲ ਬੱਚੇ ਮਰ ਜਾਣਗੇ, ਤੇ ਕੌਣ ਕਰੂਗਾ ਜੀ ਵਪਾਰ ਫਿਰ? ਇਹ ਸਾਰਾ ਕੁਝ ਤਾਂ Punjab ਸਰਕਾਰ ਦੀ ਜ਼ਿੰਮੇਵਾਰੀ ਹੈ ਨਾ, ਉਹਨਾਂ ਨੂੰ ਇਹ ਦੇਖਣਾ ਚਾਹੀਦਾ ਹੈ।
ਬਿਲਕੁਲ। ਹੂੰ
ਮੈਂ ਸਮਝਦੀ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਫੇਲੀਅਰ ਆ, ਜਿੱਥੇ ਤੁਹਾਡਾ ਬੱਚਾ ਚਾਕਲੇਟ ਖਾਂਦਾ ਤੇ ਮਰ ਜਾਂਦਾ।
ਹੂੰ
ਇਦੂੰ ਵੱਡੀ ਟ੍ਰੈਜਡੀ ਕੀ ਆ? ਕਿਸ ਆਧਾਰ ਤੇ ਲੋਕ ਉਹਨਾਂ ਨੂੰ ਵੋਟ ਪਾਉਣਗੇ? ਮੈਂ ਤਾਂ ਖੁਦ ਸੇਫ ਨਹੀਂ ਸਮਝਦੀ। ਅਸੀਂ ਆਪਦੇ ਬੱਚਿਆਂ ਨੂੰ, ਨਿੱਕਿਆਂ ਨੂੰ ਚਾਕਲੇਟ ਲੈ ਕੇ ਦਿੰਦੇ, ਅਸੀਂ ਖੁਦ ਸੇਫ ਨਹੀਂ ਸਮਝਦੇ ਕਿ ਖਵਾਉਣਾ ਚਾਹੀਦਾ ਕਿ ਨਹੀਂ ਚਾਹੀਦਾ। ਉਹ ਬੱਚਾ ਤਾਂ ਮੰਗਦਾ ਹੀ ਹੈ। ਇਹ ਛੋਟੀ ਗੱਲ ਨਹੀਂ ਹੈ ਕਿ ਲੋਕਾਂ ਦੇ ਘਰ ਉੱਜੜ ਜਾਣ, ਕੇਕ ਕੱਟਦੀ ਆ ਬੱਚਾ ਤੇ ਸਵੇਰ ਨੂੰ ਡੈੱਡ ਪਿਆ ਹੋਵੇ। ਇਹ ਮੈਂ ਸਮਝਦੀ ਇਹ ਸਭ ਤੋਂ ਬਿਗੇਸਟ ਫੇਲੀਅਰ ਹੈ ਇਸ ਸਰਕਾਰ ਨੇ ਹੁਣ ਜੋ ਕਰ ਰਹੇ ਆ ਕਿ ਕਿਸਾਨਾਂ ਨੂੰ ਭੜਕਾ ਕੇ ਔਰ ਆਪਦੇ ਬੰਦਿਆਂ ਨੂੰ ਛੱਡ ਕੇ BJP ਦੇ ਕੈਂਡੀਡੇਟਾਂ ਨੂੰ ਇੱਕ ਵੱਡਾ ਚੈਲੰਜ ਕਰਵਾਉਣਾ ਕਿ ਉਹਨਾਂ ਨੂੰ ਮੰਦਾ ਚੰਗਾ ਬੋਲਣਾ, ਇਹ ਆਮ ਕਿਸਾਨ ਆ ਜੋ ਉਹ ਨਹੀਂ ਬੋਲ ਸਕਦਾ ਐਵੇਂ। ਕਿਸਾਨ ਹਮੇਸ਼ਾ ਇੱਜ਼ਤ ਕਰੂਗਾ। ਪੰਜਾਬੀ ਆ ਅਸੀਂ, ਸਾਡੇ ਖੂਨ ਦੇ ਵਿੱਚ ਹੈ ਕਿ ਦੂਜਿਆਂ ਦੀ ਇੱਜ਼ਤ ਕਰਨੀ। ਇਹ ਜੋ ਕੰਮ ਹੋ ਰਹੇ ਆ ਕਿ ਸਾਡੇ ਕੈਂਡੀਡੇਟਾਂ ਦੇ ਮੂਹਰੇ ਕੁਛ ਤੁੱਛ ਲੋਕ ਜਿਹੜੇ ਹੈਗੇ ਆ ਕੇ ਮੰਦਾ ਚੰਗਾ ਬੋਲਦੇ ਆ, ਉਹ ਸਿਰਫ ਭਾੜੇ ਦੇ ਬੰਦੇ ਆ ਔਰ ਪਾਰਟੀਆਂ ਵੱਲੋਂ ਛੱਡੀ ਗਏ ਆ, ਆਮ ਆਦਮੀ ਪਾਰਟੀ ਵੱਲੋਂ, Congress ਵੱਲੋਂ ਤੇ ਅਕਾਲੀ ਦਲ ਵੱਲੋਂ।
ਪਰ ਕੀ ਤੁਸੀਂ ਇਹ ਜ਼ਰੂਰੀ ਨਹੀਂ ਸਮਝਦੇ ਕਿ ਕਿਸਾਨ ਜਿਹੜੇ ਆ, ਬਹੁਤ ਸਾਰੇ ਕਿਸਾਨ ਜਿਹੜੇ ਆਗੂ ਨੇ, ਉਹਨਾਂ ਨੇ ਕਿਹਾ ਕਿ ਜਦੋਂ BJP ਦੇ ਕੈਂਡੀਡੇਟ ਆਉਣ ਪਿੰਡ-ਪਿੰਡ ਪ੍ਰਚਾਰ ਕਰਨ ਤਾਂ ਉਹਨਾਂ ਤੋਂ ਸਵਾਲ ਜਿਹੜੇ ਆ ਉਹ ਕੁਝ ਕੀਤੇ ਜਾਣ, ਕੀ ਸਵਾਲ ਕਰਨਾ ਗਲਤ ਹੈ?
ਬਿਲਕੁਲ ਸਵਾਲ ਕਰਨੇ ਚਾਹੀਦੇ, ਕੌਣ ਮਨਾ ਕਰਦਾ? ਇਹ ਡੈਮੋਕ੍ਰੈਟਿਕ ਕੰਟਰੀ ਆ, ਤੁਸੀਂ ਇਨਸਾਨਾਂ ਵਾਂਗੂ ਸਵਾਲ ਕਰੋ ਨਾ, ਤੁਸੀਂ ਸਵਾਲ ਕਰੋ ਔਰ ਜਵਾਬ ਮਿਲ ਰਿਹਾ। ਕਿੱਥੇ ਸਾਡਾ ਦੇਸ਼ ਆ, ਇਹਨੂੰ ਅਸੀਂ World Trade ਦੇ ਵਿੱਚ ਲੈ ਕੇ ਜਾ ਰਹੇ ਹਾਂ। ਪ੍ਰਧਾਨ ਮੰਤਰੀ ਦਾ ਸੁਪਨਾ ਹੈ ਕਿ ਸਾਡੇ ਮੂੰਗੀ ਬੀਜੀ ਹੋਵੇ ਤੇ World Trade ਜਾਵੇ। ਸਾਨੂੰ ਕਿ ਵਿਦੇਸ਼ਾਂ ਤੋਂ ਮੂੰਗੀ ਮੰਗਾਉਣੀ ਪੈਂਦੀ ਹੈ? ਬਹੁਤੀ ਮੂੰਗੀ ਅਸੀਂ ਕੈਨੇਡਾ ਤੋਂ ਮੰਗਾਉਂਦੇ ਔਰ ਕਣਕ ਅਸੀਂ ਕੈਨੇਡਾ ਤੋਂ ਮੰਗਾਉਂਦੇ ਹੁੰਦੇ ਸੀ। ਅਸੀਂ ਹੁਣ ਇੰਡੀਪੈਂਡੈਂਟ ਹੋ ਰਹੇ ਹਾਂ, ਬਲਕਿ ਚਾਈਨਾ ਸਾਨੂੰ ਉਹਨੂੰ ਤਕਲੀਫ ਹੋ ਰਹੀ ਹੈ ਚਾਈਨਾ ਨੂੰ ਬਹੁਤ ਜ਼ਿਆਦਾ ਕਿ ਅਸੀਂ ਇੰਡੀਪੈਂਡੈਂਟ ਹੋ ਰਹੇ ਹਾਂ। ਮੈਂ ਤੁਹਾਨੂੰ ਇੱਕ ਉਦਾਹਰਨ ਦੇਣੀ ਚਾਹੁੰਦੀ ਹਾਂ ਕਿ ਹਿਮਾਚਲ ਹੈ ਜਿਹੜਾ, ਉਹ ਸਾਥੋਂ ਬਹੁਤ ਛੋਟਾ ਹੈ, ਮੇਰਾ ਖਿਆਲ ਹੈ 3 ਗੁਣਾ ਛੋਟਾ ਹੋਣਾ। ਉੱਥੇ 100 ਏਕੜ ਦੇ ਵਿੱਚ ਇੱਕ ਵੱਡੀ ਫੈਕਟਰੀ ਲੱਗੀ ਹੈ। ਜੋ ਦਵਾਈਆਂ ਦਾ ਰਾਅ ਮਟੀਰੀਅਲ ਅਸੀਂ ਵਿਦੇਸ਼ਾਂ ਤੋਂ ਮੰਗਾਉਂਦੇ ਸੀ, ਜਰਮਨ ਤੋਂ, ਚਾਈਨਾ ਤੋਂ, ਉਹ ਸਾਰਾ ਦਵਾਈਆਂ ਬਣਾਉਣ ਦਾ ਰਾਅ ਮਟੀਰੀਅਲ ਉੱਥੇ 100 ਏਕੜ ਦੇ ਵਿੱਚ ਬਣਿਆ ਕਰੂਗਾ ਔਰ ਘੱਟੋ ਘੱਟ 1.5 ਲੱਖ ਬੰਦੇ ਨੂੰ ਉੱਥੇ ਨੌਕਰੀ ਮਿਲਣੀ ਆ। ਉਹ ਇਸੇ ਲਈ ਹੋ ਰਿਹਾ ਕਿ ਅਸੀਂ ਇੰਡੀਪੈਂਡੈਂਟ ਹੋ ਰਹੇ ਹਾਂ। ਜਿੱਦਣ ਅਸੀਂ ਰਾਅ ਮਟੀਰੀਅਲ ਦਵਾਈਆਂ ਦਾ ਬਣਾਉਣ ਲੱਗੇ, ਸਾਨੂੰ ਕੀ ਲੋੜ ਹੈ ਕਿਸੇ ਦੇ ਥੱਲੇ ਝੁਕਣ ਦੀ? ਔਰ ਜਦੋਂ ਕਰੋਨਾ ਆਇਆ, ਅਸੀਂ ਲੋਕਾਂ ਨੂੰ ਦਵਾਈ ਦਿੱਤੀ ਆ, ਹਿੰਦੁਸਤਾਨ ਨੇ ਦੂਜੇ ਦੇਸ਼ਾਂ ਨੂੰ ਮੈਡੀਸਨ ਦਿੱਤੀ ਆ ਔਰ 1.5 ਸਾਲ ਦੇ ਅੰਦਰ ਅੰਦਰ। ਇਹ ਕੋਈ ਛੋਟੀਆਂ ਗੱਲਾਂ ਨਹੀਂ, ਇਹ ਸਾਰੀਆਂ ਗੱਲਾਂ ਨੂੰ ਦੇਖਣਾ ਪੈਂਦਾ ਔਰ ਦੇਖਣਾ ਚਾਹੀਦਾ। ਔਰ ਕਿਸਾਨਾਂ ਦੇ ਹਰ ਮੁੱਦੇ ਨੂੰ ਧਿਆਨ 'ਚ ਰੱਖਿਆ ਗਿਆ ਔਰ ਅੱਗਿਓਂ ਵੀ ਉਹਨਾਂ ਦੇ ਹਰ ਮੁੱਦੇ ਨੂੰ ਧਿਆਨ 'ਚ ਰੱਖਿਆ ਜਾਊਗਾ। ਔਰ ਪ੍ਰਧਾਨ ਮੰਤਰੀ ਬਾਰ-ਬਾਰ ਕਹਿੰਦੇ ਆ ਕਿ ਤੁਸੀਂ ਮੇਰੇ ਭਰਾ ਹੈ, ਮੈਂ ਤੁਹਾਡੇ ਨਾਲ ਖੜਾ। ਅਸੀਂ ਤਾਂ ਖੁਦ ਕਿਸਾਨੀ ਹਾਂ, ਅਸੀਂ ਤਾਂ ਆਪ ਕਿਸਾਨ ਦੇ ਬੱਚੇ ਹਾਂ।
ਬਿਲਕੁਲ।
ਔਰ ਇਹ ਮੇਰਾ ਖਿਆਲ ਹੈ ਕਿ ਲੋਕਾਂ ਨੂੰ ਧਿਆਨ ਰੱਖਣਾ ਚਾਹੀਦਾ ਇਸ ਗੱਲ ਦਾ, ਉਹਨਾਂ ਨੂੰ ਸੋਚ ਸਮਝ ਕੇ ਵੋਟ ਪਾਉਣੀ ਚਾਹੀਦੀ ਆ, ਗੁੰਮਰਾਹ ਨਹੀਂ ਹੋਣਾ ਚਾਹੀਦਾ।
ਪ੍ਰਧਾਨ ਮੰਤਰੀ ਜਿੰਨਾ ਕੁ ਸਾਨੂੰ ਪਤਾ ਲੱਗਿਆ ਕਿ ਅਗਲੇ ਮਹੀਨੇ ਸ਼ਾਇਦ ਜਿਹੜਾ ਹੈਗਾ ਉਹ Punjab ਦਾ ਦੌਰਾ ਵੀ
ਬਿਲਕੁਲ ਕਰਨਗੇ ਪ੍ਰਧਾਨ ਮੰਤਰੀ ਨੂੰ
Punjab ਲਈ ਕੁਝ ਵੱਖਰਾ ਲੈ ਕੇ ਆਉਣਗੇ।
ਬਿਲਕੁਲ। ਅਸੀਂ ਤਾਂ ਚਾਹੁੰਦੇ ਹਾਂ ਕਿ ਅਸੀਂ ਦੇਖੋ, ਜਦੋਂ ਉਹ ਫਿਰੋਜ਼ਪੁਰ ਵਾਲਾ ਸੈਟੇਲਾਈਟ ਲੈ ਕੇ ਆ ਰਹੇ ਸੀਗੇ ਹਸਪੀਟਲ, ਤੇ ਉਦੋਂ ਚੰਨੀ ਨੇ ਰੋਕਤਾ। ਇਹ ਐਡੀ ਮੂਰਖਤਾ, ਇਹੋ ਜਿਹੇ ਮੂਰਖ ਤੇ ਮੁੱਖ ਮੰਤਰੀ ਆ। ਪ੍ਰਧਾਨ ਮੰਤਰੀ ਤਾਂ ਸਾਰੇ ਦੇਸ਼ ਦਾ ਹੁੰਦਾ, ਪ੍ਰਧਾਨ ਮੰਤਰੀ ਜਦੋਂ ਬਣ ਜਾਂਦਾ, ਇਕੱਲੇ BJP ਦਾ ਥੋੜ੍ਹਾ ਰਹਿ ਜਾਂਦਾ, ਉਹ ਸਭ ਦਾ ਪ੍ਰਧਾਨ ਮੰਤਰੀ ਹੈ, ਗਵਰਨਰ ਸਭ ਦਾ ਹੈ, ਰਾਸ਼ਟਰਪਤੀ ਸਭ ਦਾ। ਉਹਨਾਂ ਨੂੰ ਰਿਸੀਵ ਕਰਨਾ ਚਾਹੀਦਾ ਸੀ, ਲੈਣਾ ਚਾਹੀਦਾ ਸੀ। ਸਿਰਫ ਛੋਟੀ ਸੋਚ ਰੱਖਦੇ ਆ ਮੁੱਖ ਮੰਤਰੀ ਔਰ ਉਹ ਮੋੜਤਾ, ਅਸੀਂ ਪਿੱਛੇ ਰਹਿ ਗਏ। ਨਹੀਂ, ਫਿਰੋਜ਼ਪੁਰ ਦੇ ਲੋਕ ਆ ਜਿਹੜੇ ਉਸ ਏਰੀਏ ਦੇ, ਫਰੀਦਕੋਟ, ਫਿਰੋਜ਼ਪੁਰ, ਮੋਗਾ, ਉਹਨਾਂ ਨੂੰ ਇੱਥੇ ਆਉਣਾ ਪੈਂਦਾ, 9 ਘੰਟੇ ਲੱਗ ਜਾਂਦੇ ਆ, ਤੁਹਾਨੂੰ ਪਤਾ ਹੀ ਆ।
ਹੂੰ ਬਿਲਕੁਲ।
ਔਰ ਹਾਈਵੇ ਦੇਖ ਲਓ, ਇਸ ਦੇਸ਼ 'ਚ ਬਠਿੰਡੇ ਜਾਣ ਨੂੰ 6 ਘੰਟੇ ਲੱਗਦੇ ਨੇ, 3 ਘੰਟੇ 'ਚ ਬਠਿੰਡੇ Chandigarh ਤੋਂ।
ਹੂੰ
ਇਹ ਸਾਰੀਆਂ ਗੱਲਾਂ ਨੂੰ ਤੁਸੀਂ ਧਿਆਨ ਵਿੱਚ ਰੱਖਣਾ ਚਾਹੀਦਾ।
ਨਹੀਂ, ਪਰ ਸਿਆਸਤ ਤਾਂ ਇਸ ਗੱਲ ਤੇ ਵੀ ਹੁੰਦੀ ਹੈ ਨਾ ਕਿ ਕਿਸਾਨਾਂ ਭਾਵੇਂ ਇਸ ਨੂੰ ਵਿਕਾਸ ਦੀਆਂ ਲੀਹਾਂ ਦੱਸਿਆ ਜਾ ਰਿਹਾ ਕਿ ਸੜਕਾਂ ਦਾ ਜਾਲ ਜਿਸ ਤਰੀਕੇ ਦੇ ਨਾਲ Punjab ਦੇ ਵਿੱਚ ਵਿਛ ਰਿਹਾ, ਪਹਿਲਾਂ ਮਨਾਲੀ ਜਾਣ ਨੂੰ ਵੀ ਲੋਕਾਂ ਨੂੰ ਬਹੁਤ ਟਾਈਮ ਲੱਗਦਾ ਸੀ, ਹੁਣ ਇਸ ਤਰੀਕੇ ਦੇ ਨਾਲ ਸੁਰੰਗਾਂ ਬਣਾ ਦਿੱਤੀਆਂ ਗਈਆਂ, ਹਾਈਵੇ ਬਣਾ ਦਿੱਤੇ ਗਏ ਕਿ ਹੁਣ ਤੁਹਾਨੂੰ ਕੁਝ ਹੀ ਘੰਟਿਆਂ ਦਾ ਸਮਾਂ ਜਿਹੜਾ ਹੈਗਾ, ਅੱਧੋ ਅੱਧ ਦਾ ਫਰਕ ਪੈ ਗਿਆ ਮੇਰਾ ਖਿਆਲ ਹੈ। ਤੇ ਉਹ ਪਰ ਸਿਆਸੀ ਪਾਰਟੀਆਂ ਹੀ ਇਹ ਗੱਲ ਕਹਿ ਰਹੀਆਂ ਨੇ ਕਿ ਕਿਤੇ ਨਾ ਕਿਤੇ ਕਿਸਾਨਾਂ ਦਾ ਜ਼ਮੀਨਾਂ ਜਿਸ ਤਰੀਕੇ ਦੇ ਨਾਲ ਅਕਵਾਇਰ ਹੋਈਆਂ ਨੇ, Punjab ਨੂੰ ਖੇਤੀਬਾੜੀ ਪੱਖੋਂ ਖਤਮ ਕਰਨ ਦੀਆਂ ਗੱਲਾਂ।
ਨਹੀਂ, ਗਲਤ ਕਹਿ ਰਿਹਾ ਮੈਂ ਤੇ ਗੱਲ ਯਾਦ ਰੱਖਿਓ, ਤੁਸੀਂ ਹੁਣੇ ਹੀ ਕਿਹਾ ਸੀ ਕਿ ਵਪਾਰ ਖੁੱਲੂਗਾ ਕਿ ਨਹੀਂ।
ਜੀ। ਹੂੰ
ਜਦੋਂ ਇਹ ਸਰਕਾਰ ਆ ਗਈ, Punjab ਦੀ ਧਰਤੀ ਸੋਨੇ ਦੀ ਧਰਤੀ ਹੋ ਜਾਣੀ ਆ। ਇੱਥੋਂ ਦੀ ਵਪਾਰ ਕੱਲਾ ਪਾਕਿਸਤਾਨ ਨਹੀਂ, ਗਾਹਾਂ ਕਾਬਲ ਕੰਧਾਰ ਤੱਕ ਅੱਗਿਓਂ ਸਾਰੇ ਖੁੱਲੂਗਾ। ਹਾਈਵੇ ਸਭ ਨੇ ਬਣਾਉਣੇ ਆ। ਅਸੀਂ ਇੱਕ ਬਿਲਕੁਲ ਵੱਖਰੀ ਤਰ੍ਹਾਂ ਦਾ ਸਟੇਟ ਹੋ ਜਾਣਾ ਜਿੱਥੇ ਲੋਕ ਵਪਾਰਕ ਤੌਰ ਤੇ ਸਾਡੇ ਕੋਲੇ, ਪਹਿਲਾਂ ਵੀ ਅਸੀਂ ਵਪਾਰਕ ਤੌਰ ਤੇ ਸਾਨੂੰ ਸਭ ਤੋਂ ਪਤਾ ਸੀ ਸਾਡੇ ਤੇ ਹਮਲੇ ਜ਼ਿਆਦਾ ਹੁੰਦੇ ਸੀਗੇ। ਇਹ ਇੱਕ ਮੰਡੀ ਬਣ ਜਾਣੀ ਆ ਬਹੁਤ ਵੱਡੀ, ਜਿੱਥੇ ਜਿਹਦੇ ਕੋਲੇ 1 ਇੰਚ ਵੀ ਜਗ੍ਹਾ ਉਹ ਵੀ ਸੋਨੇ ਦੀ ਬਣ ਜਾਣੀ।
ਹੂੰ
ਇਹ ਹਾਈਵੇ ਕੋਈ ਕੱਢਣੇ ਮਾੜੇ ਨਹੀਂ ਹੈ, ਪਰ ਮੈਨੂੰ ਦੱਸੋ ਕਿੰਨੇ ਕਿਸਾਨ ਖੇਤੀ ਕਰਦੇ ਆ? ਸਾਰੇ ਜਵਾਕ ਤਾਂ ਤੁਸੀਂ ਵਿਦੇਸ਼ਾਂ ਨੂੰ ਭੇਜੀ ਜਾਂਦੇ ਹੋ।
ਹੂੰ ਬਿਲਕੁਲ।
ਫਿਰ ਰੱਖੋ ਜਵਾਕ, ਬੱਚੇ ਰੱਖੋ ਇੱਥੇ ਔਰ ਖੇਤੀ ਕਰੋ। ਕਿਉਂ ਅਸੀਂ ਉੱਜੜ ਰਹੇ ਹਾਂ?
ਹੂੰ
ਨਾ ਉਜੜੋ। ਆਪਣੇ ਸਮਾਜਿਕ ਤੌਰ ਤੇ ਵੀ ਮੈਂ ਸਮਝਦੀ ਹਾਂ ਬਹੁਤ ਸਾਰੀ ਸਾਡੇ 'ਚ ਕਮੀਆਂ ਹੈ। ਕਦੇ ਕਦੇ ਮੇਰੇ ਦਾਦਾ ਜੀ ਕਹਿੰਦੇ ਹੁੰਦੇ ਸੀ, ਮਾੜੀ ਗੱਲ ਨਹੀਂ ਹੈ, ਰਾਤ ਨੂੰ ਸੌਣ ਵੇਲੇ ਇਹ ਸੋਚ ਲਓ ਕਿ ਸਾਡੇ 'ਚ ਕਿੰਨੀਆਂ ਕਮੀਆਂ, ਅਸੀਂ ਦੂਜੇ ਨੂੰ ਬਲੇਮ ਕਰੀ ਜਾਂਦੇ ਹਾਂ, ਆਪਦੀਆਂ ਕਮੀਆਂ ਵੀ ਠੀਕ ਕਰੀਏ।
ਕੇਂਦਰੀ ਮੰਤਰੀਆਂ ਦੇ ਨਾਲ ਬਹੁਤ ਸਾਰੀਆਂ ਮੀਟਿੰਗਾਂ ਸੰਯੁਕਤ ਕਿਸਾਨ ਮੋਰਚੇ ਦੀਆਂ ਹੋਈਆਂ। ਹੋ ਸਕਦਾ ਸੀ ਹਰ ਮੀਟਿੰਗ ਦੇ ਵਿੱਚ ਇਹੀ ਲੱਗਦਾ ਸੀ ਕਿ ਸ਼ਾਇਦ ਅੱਜ ਇਹ ਮੋਰਚਾ ਖਤਮ ਹੋਵੇਗਾ ਤੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਉਹ ਮੰਨ ਕੇ ਉਹਦਾ ਹੱਲ ਜਿਹੜਾ ਹੋਗਾ ਨਿਕਲਦਾ ਨਜ਼ਰ ਆਵੇਗਾ। ਪਰ ਕਾਰਨ ਕੀ ਮੰਨਦੇ ਹੋ, ਕਿਉਂਕਿ ਸੱਤਾ ਧਿਰ ਵੀ ਉਸ ਮੀਟਿੰਗਾਂ ਦਾ ਹਿੱਸਾ ਬਣੀ ਰਹੀ ਆ, ਕੀ ਕਾਰਨ, ਇਹ ਵੀ ਇੱਕ ਕਾਰਨ ਹੋ ਸਕਦਾ ਕਿ ਉਹ ਪਾਰਟੀ ਮੀਟਿੰਗਾਂ ਸਿਰੇ ਨਹੀਂ ਚੜੀਆਂ?
ਪਾਰਟੀਆਂ ਮੀਟਿੰਗਾਂ ਸਿਰੇ ਇਸ ਲਈ ਨਹੀਂ ਚੜੀਆਂ ਕਿ ਖੁਦ ਹੀ ਉਹ ਸਾਰੇ ਇੱਕ ਦੂਜੇ ਨਾਲ ਸੁਰ ਮਿਲਾ ਕੇ ਇੱਕ ਪੇਜ ਤੇ ਗੱਲ ਨਹੀਂ ਸੀ ਕਰ ਰਹੇ, ਇਸ ਲਈ ਮੀਟਿੰਗਾਂ ਸਿਰੇ ਨਹੀਂ ਚੜੀਆਂ।
ਹੂੰ
ਕਿਉਂਕਿ ਜਦੋਂ ਤੁਸੀਂ ਅਗਰੈਸਿਵਲੀ ਗੱਲ ਕਰੋਗੇ, ਬਾਹਰ ਅਗਰੈਸਿਵਲੀ ਮੁੰਡੇ ਖੜੇ ਆ ਤੇ ਨਹੀਂ ਚੜ ਸਕਦੇ। ਜੇ ਇੱਕ ਪੇਜ ਤੇ ਇੱਕ ਗੱਲ ਤੇ ਵੱਡਿਆਂ ਦੀ ਗੱਲ ਸੁਣੀ ਜਾਂਦੀ ਔਰ ਕਿਸਾਨ ਮੋਰਚਾ ਜਾ ਕੇ ਉੱਥੇ ਖਤਮ ਕਰਦਾ ਗੱਲ ਨੂੰ, ਤਾਂ ਸਿਰੇ ਚੜ ਸਕਦੇ, ਅੱਜ ਵੀ ਚੜ ਸਕਦੀ ਹੈ।
ਹੂੰ
ਕੋਈ ਇਹਦੇ 'ਚ ਇਹ ਨਹੀਂ ਹੈ ਕਿ ਸਾਨੂੰ BJP ਜਾਂ Bharatiya Janata Party ਸਾਨੂੰ ਪਿਆਰ ਨਹੀਂ ਕਰਦੀ। ਜੇ ਪਿਆਰ ਨਾ ਕਰਦੀ ਹੁੰਦੀ ਤਾਂ ਸਿੱਖਾਂ ਲਈ ਇੰਨਾ ਕੁਛ ਕਰਦੇ ਵੀ ਨਾ। ਔਰ ਦੇਸ਼ ਭਰ ਦੇ ਸਿੱਖ ਦੇਸ਼ ਭਰ ਦੇ ਕਿਸਾਨ Bharatiya Janata Party ਦੇ ਨਾਲ ਹੈ, ਤੇ ਸਾਨੂੰ ਥੋੜ੍ਹਾ ਜਿਹਾ ਸਾਨੂੰ ਵੀ ਸੰਭਲਣਾ ਚਾਹੀਦਾ। ਮੈਂ ਸਮਝਦੀ ਹਾਂ ਕਿ ਜਾਇਜ਼ ਮੰਗਾਂ ਜ਼ਰੂਰ ਮੰਨੀਆਂ ਜਾਣਗੀਆਂ ਔਰ ਮੰਨਣੀਆਂ ਚਾਹੀਦੀਆਂ, ਅਸੀਂ ਸਪੋਰਟ ਵੀ ਕਰਾਂਗੇ ਔਰ ਸਾਡੇ ਕੈਂਡੀਡੇਟ ਵੀ ਸਪੋਰਟ ਕਰਨਗੇ।
ਜਿਹੜੇ ਦਰਸ਼ਕ, ਜਿਹੜੇ Punjab ਦੇ ਲੋਕ ਤੁਹਾਨੂੰ ਦੇਖ ਰਹੇ ਨੇ, ਮੈਂ ਚਾਹਾਂਗਾ ਕਿ ਤੁਸੀਂ ਇੱਕ ਸੰਦੇਸ਼ ਉਹਨਾਂ ਨਾਲ ਜ਼ਰੂਰ ਸਾਂਝਾ ਕਰੋ ਕਿ ਉਹ ਕੀ ਸੋਚ ਕੇ Bharatiya Janata Party ਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੂੰ ਵੋਟ ਪਾਉਣ।
ਤੁਸੀਂ ਦੇਸ਼ ਦੀ ਤਰੱਕੀ ਔਰ ਜੋ ਸਾਡੇ ਅਸੀਂ ਜ਼ਿਆਦਾ ਸਿੱਖ ਰਹਿੰਦੇ ਹਾਂ Punjab ਦੇ ਵਿੱਚ, ਪੰਜਾਬੀ ਹਿੰਦੂ ਪੰਜਾਬੀ ਵੀ ਆਪਣੇ ਨੂੰ ਸਿੱਖ ਹੀ ਮੰਨਦਾ। ਅਸੀਂ ਸਾਰੇ ਜਾਣੇ ਇਹ ਸੋਚੀਏ ਕਿ ਸਾਡੇ ਇੱਥੇ ਅਮਨ ਸ਼ਾਂਤੀ ਕੌਣ ਲਿਆ ਸਕਦਾ? ਆਮ ਆਦਮੀ ਪਾਰਟੀ ਤਾਂ ਫੇਲ ਹੋ ਗਈ ਆ ਤੇ ਭਾਜਪਾ ਹੀ ਅਮਨ ਸ਼ਾਂਤੀ ਤੇ ਤੁਹਾਡੇ ਬੱਚਿਆਂ ਦੀ ਤਰੱਕੀ, ਤੁਹਾਡੇ ਦੇਸ਼ ਦੀ ਤਰੱਕੀ ਔਰ ਤੁਹਾਡੇ ਬੱਚਿਆਂ ਲਈ ਨੌਕਰੀਆਂ ਲੈ ਕੇ ਆ ਸਕਦੀ ਹੈ। ਇੱਕ ਵਾਰ ਮੌਕਾ ਜ਼ਰੂਰ ਦਿਓ ਔਰ ਜਿੰਨੇ ਸਾਡੇ ਕੈਂਡੀਡੇਟ ਆ ਰਹੇ ਆ ਉਹਨਾਂ ਨਾਲ ਸਿਵਲਾਈਜ਼ਡਲੀ, ਸੱਭਿਅਤਕ ਤੌਰ ਤੇ ਗੱਲ ਕਰੋ, ਆਪਾਂ ਉਹਨਾਂ ਨੂੰ ਮਾੜਾ ਨਾ ਬੋਲੋ। ਮੈਂ ਕਹੂੰ ਮਿਹਰਬਾਨੀ, thank you.
ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਬੀਬੀ Amanjot Kaur Ramoowalia ਨਾਲ ਗੱਲਬਾਤ ਕੀਤੀ। BJP ਕਿਹਨਾਂ ਮੁੱਦਿਆਂ ਨੂੰ ਲੈ ਕੇ ਜਾਂ ਕਿਹੜੀ ਰਾਜਨੀਤੀ ਦੇ ਨਾਲ Punjab ਦੇ ਚੋਣ ਅਖਾੜਿਆਂ ਦੇ ਵਿੱਚ ਤੁਹਾਨੂੰ ਨਜ਼ਰ ਆਵੇਗੀ, ਉਹ ਸਾਰਾ ਜਿਹੜਾ ਹੈਗਾ ਅਸੀਂ ਵੇਰਵਾ ਇਹਨਾਂ ਤੋਂ ਲਿਆ। ਇਹ ਮੁਲਾਕਾਤ ਤੇ ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਆਪਣੀਆਂ ਕੀਮਤੀ ਰਾਏ ਟਿੱਪਣੀਆਂ ਜਿਹੜੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀਆਂ ਕਰਿਓ।